ਪੰਜਾਬ ਸਰਕਾਰ ਵੱਲੋਂ ਜਿੱਥੇ ਇਸ ਵਾਰ ਕਿਸਾਨਾਂ ਨੂੰ ਝੋਨੇ ਦੀ ਸਿੱਧੀ ਬਿਜਾਈ ਕਰਨ ਤੇ ਪੰਦਰਾਂ ਸੌ ਰੁਪਏ ਦੇਣ ਦਾ ਵਾਅਦਾ ਕੀਤਾ ਗਿਆ ਹੈ, ਪਰ ਫਿਰ ਵੀ ਕਿਸਾਨ ਸਿੱਧੀ ਬਿਜਾਈ ਕਰਨ ਤੋਂ ਕੰਨੀ ਕਤਰਾ ਰਹੇ ਨੇ। ਉਧਰ ਦੂਸਰੇ ਪਾਸੇ ਪੈਡੀ ਟਰਾਂਸਪਲਾਂਟਰ ਵਿਧੀ ਰਾਹੀਂ ਝੋਨਾ ਲਗਾਉਣ ਨੂੰ ਲੋਕ ਹੁਣ ਤੋਂ ਹੀ ਤਰਜੀਹ ਦੇਣੀ ਸ਼ੁਰੂ ਕਰ ਰਹੇ ਨੇ। ਅੱਜ ਮੋਗਾ ਜਲੰਧਰ ਰੋਡ ਕਬੋਟਾ ਕੰਪਨੀ ਦੇ ਡੀਲਰ ਵਿਖੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪੁੱਜੇ ਕਿਸਾਨਾਂ ਨੂੰ ਪੈਡੀ ਟਰਾਂਸਪਲਾਂਟਰ ਵਿਧੀ ਰਾਹੀਂ ਝੋਨਾ ਲਗਾਉਣ ਸੰਬੰਧੀ ਕਿਸਾਨਾਂ ਨੂੰ ਪੁਖਤਾ ਜਾਣਕਾਰੀ ਦਿੱਤੀ ਗਈ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ Kanwaljit Singh ਨੇ ਦੱਸਿਆ ਕਿ ਪੈਡੀ ਟਰਾਂਸਪਲਾਂਟਰ ਵਿਧੀ ਰਾਹੀਂ ਸਿਰਫ ਤੇ ਸਿਰਫ ਸੱਤ ਸੌ ਤੋਂ ਅੱਠ ਸੌ ਰੁਪਏ ਕਿਸਾਨ ਦਾ ਖਰਚ ਆਉਂਦਾ ਹੈ ਅਤੇ ਬਹੁਤ ਹੀ ਘੱਟ ਸਮੇਂ ਵਿੱਚ ਇਸ machine ਨਾਲ ਝੋਨੇ ਦੀ ਲਵਾਈ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਪਿਛਲੇ ਸਾਲ ਮੋਗਾ ਜ਼ਿਲ੍ਹੇ ਅੰਦਰ ਤੀਹ ਦੇ ਕਰੀਬ ਕਿਸਾਨਾਂ ਵੱਲੋਂ ਮਸ਼ੀਨਾਂ ਲਗਾਈਆਂ ਗਈਆਂ ਨੇ, ਜੋ ਕਿ ਵੱਡੇ ਪੱਧਰ ਤੇ ਕਿਸਾਨਾਂ ਨੂੰ ਇਹਨਾਂ ਮਸ਼ੀਨਾਂ ਰਾਹੀਂ ਝੋਨੇ ਦੀ ਲਵਾਈ ਕੀਤੀ ਗਈ ਹੈ ਅਤੇ ਇਸ ਵਿਧੀ ਨਾਲ ਝੋਨਾ ਬੀਜਣ 'ਚ ਦੋ ਤੋਂ ਢਾਈ ਕੁਇੰਟਲ ਝਾੜ ਵਿੱਚ ਵੀ ਵਾਧਾ ਹੁੰਦਾ ਹੈ। ਇਸ ਮੌਕੇ ਤੇ ਕਿਸਾਨ ਸਵਰਨਜੀਤ ਸਿੰਘ ਬੀਰੂ ਨੇ ਦੱਸਿਆ ਕਿ ਉਹ ਪੈਡੀ ਟਰਾਂਸਪਲਾਂਟਰ ਵਿਧੀ ਰਾਹੀਂ ਪਿਛਲੇ ਛੇ ਸਾਲਾਂ ਤੋਂ ਝੋਨਾ ਲਗਾ ਰਹੇ ਨੇ ਅਤੇ ਉਹਨਾਂ ਕਿਹਾ ਕਿ ਟਰਾਂਸਪਲਾਂਟ ਵਿਧੀ ਰਾਹੀਂ ਝੋਨਾ ਲਗਾਉਣ ਲਈ ਝੋਨੇ ਦੀ ਪਨੀਰੀ ਮੈਟ ਉੱਪਰ ਲਗਾਉਣੀ ਪੈਂਦੀ ਹੈ ਅਤੇ ਅਠਾਰਾਂ ਤੋਂ ਪੱਚੀ ਦਿਨਾਂ ਦੇ ਵਿੱਚ ਇਹ ਪਨੀਰੀ ਤਿਆਰ ਹੋ ਜਾਂਦੀ ਹੈ। ਉਹਨਾਂ ਕਿਹਾ ਕਿ ਇਸ ਵਿਧੀ ਰਾਹੀਂ ਝੋਨਾ ਲਗਾਉਣ ਉੱਪਰ ਅੱਠ ਸੌ ਰੁਪਏ ਪਰ ਏਕੜ ਖਰਚਾ ਆਉਂਦਾ ਹੈ ਅਤੇ ਅਠਾਰਾਂ ਏਕੜ ਦੇ ਕਰੀਬ machine ਰਾਹੀਂ ਝੋਨਾ ਲਗਾਇਆ ਜਾਂਦਾ ਹੈ। ਉਹਨਾਂ ਕਿਹਾ ਕਿ ਇਸ ਵਾਰ ਵੀ ਇਸ ਵਿਧੀ ਨਾਲ ਝੋਨਾ ਲਗਾਉਣ ਵਾਲੇ ਕਿਸਾਨਾਂ 'ਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਹੈ।
ਇਹ ਪਹਿਲਾਂ ਮੈਟ ਦੇ ਉੱਤੇ ਪਨ- ਤਰਪਾਲ ਦੇ ਉੱਤੇ ਪਨੀਰੀ ਤਿਆਰ ਕਰ ਲੈਣੀ ਆ ਫਰੇਮ ਰੱਖ ਕੇ। ਚਾਰਾਂ ਫਰੇਮਾਂ ਦੇ ਵਿੱਚ ਇੱਕ ਏਕੜ ਦੀ ਜਿਹੜੀ ਪਨੀਰੀ ਆ ਉਹ ਰੈਡੀ ਹੋ ਜਾਂਦੀ ਆ। ਉਦੋਂ ਬਾਅਦ 'ਚ ਇਹ ਅਠਾਰ੍ਹਵੇਂ ਦਿਨ 'ਚ ਪ- ਪਨੀਰੀ ਲਾਉਣ ਵਾਲੀ ਜਿਹੜੀ ਤਿਆਰ ਹੋ ਜਾਂਦੀ ਆ। ਅਠਾਰਾਂ ਦਿਨਾਂ ਦੇ ਬਾਅਦ 'ਚ ਪਨੀਰੀ ਨੂੰ ਆਪਾਂ ਆਰਾਮ ਨਾਲ ਅਠਾਰਾਂ ਤੋਂ ਪੱਚੀ ਤੀਹ ਦਿਨ ਤੱਕ ਦੀ ਪਨੀਰੀ ਆਪਾਂ ਲਾ ਸਕਦੇ ਹਾਂ। ਸਾਰੀਆਂ ਵੈਰਾਈਟੀਆਂ ਲੱਗ ਸਕਦੀਆਂ ਇਹਦੇ ਵਿੱਚ, ਜਿਹੜੀ ਮਰਜ਼ੀ ਵੈਰਾਈਟੀ ਲਾਓ। ਇਹ ਪਨੀਰੀ ਨਾਲ machine ਨਾਲ ਝੋਨਾ ਲੱਗਿਆ ਹੋਇਆ ਜੀ, ਚੱਲਣ ਚੱਲਣਾ ਸੌਖਾ ਵਾ, ਰਿਓ ਪਾਉਣਾ ਸੌਖਾ, ਸਾਰਾ ਕੁਝ ਸਪਰੇਅ ਕਰਨੀ ਸੌਖੀ ਆ ਅਤੇ ਇਹ 'ਚ ਧੁੱਪ ਅਤੇ ਹਵਾ ਬਰਾਬਰ ਪੈਂਦੀ ਕਰਕੇ ਇਹਦੇ ਝਾੜ ਦੇ ਵਿੱਚ ਘੱਟੋ ਘੱਟ ਢਾਈ ਤੋਂ ਤਿੰਨ ਕੁਇੰਟਲ ਦਾ ਝਾੜ ਦਾ ਵਾਧਾ।
ਖਰਚਾ ਕਿੰਨਾ ਕੁ ਕਿੱਲੇ ਦਾ ਜੀ ਇਹਦਾ?
ਇਹਦਾ ਖਰਚਾ ਵੱਧ ਤੋਂ ਵੱਧ ਛੇ ਸੌ ਰੁਪਈਆ ਕਿੱਲੇ ਦਾ ਖਰਚਾ ਜੀ। ਦੋ ਲੀਟਰ ਪੈਟਰੋਲ ਲੱਗਦਾ ਵਾ, ਸੌ ਰੁਪਈਏ ਦੀ ਤਰਪਾਲ ਲੱਗਦੀ ਆ, ਬਾਕੀ ਬੀਜ ਦਾ ਖਰਚਾ ਜਾਂ ਪਨੀਰੀ ਬੀਜਣ ਦਾ ਅਤੇ ਪੈਟਰੋਲ 'ਤੇ ਤਾਂ ਇੰਨਾ ਹੀ ਆ।
ਆਮ ਨੇ ਕੱਦੂ ਕਰਕੇ ਲਾਉਣ ਨਾਲ ਤੇ ਕਿੰਨਾ ਫਰਕ?
ਹਾਂ, ਆਮ ਸਿੱਧਾ ਕੱਦੂ ਨਹੀਂ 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 ਕੱਦ ਇਹ ਵੀ ਝੋਨਾ ਕੱਦੂ ਕਰਕੇ ਹੀ ਲੱਗਣਾ। ਇਹ ਸਾਡੇ ਫਾਰਮਰ ਨੇ, ਇਹ ਘੱਟੋ ਘੱਟ ਚਾਰ ਸਾਲ ਤੋਂ ਝੋਨਾ ਲਾ ਰਹੇ ਆ। ਬਾਕੀ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ।
ਸਰ, ਇਹਦੇ ਤੇ ਕੋਈ ਸਬਸਿਡੀ ਵਗੈਰਾ ਵੀ ਹੈ machine?
ਸਬਸਿਡੀ ਸਰਕਾਰ ਨੇ ਅਨਾਉਂਸ ਕਰਨੀ ਆ, ਪਤਾ ਲੱਗਿਆ ਸੀ ਵੀ ਅਨਾਉਂਸ ਕਰ ਰਹੀ ਆ, ਪਰ ਅਜੇ ਕੋਈ ਆਈ ਨਹੀਂ। ਜਿੱਦਣ ਸਰਕਾਰ ਨੇ ਅਨਾਉਂਸ ਕਰਤੀ, ਉਹ ਅਖਬਾਰਾਂ ਵਿੱਚ ਸਾਰੇ ਕਿਤੇ ਆਮ ਆ ਜਾਊ।
ਅਸੀਂ ਲਈ ਆ ਜੀ ਜਿਹੜੀ ਚਾਰ।
ਇਹਨਾਂ ਨੂੰ ਗੱਲ ਇਹ।
ਕਿਹੜਾ ਪਿੰਡ ਆ ਜੀ?
ਮੈਂ ਹਰਵਿੰਦਰ ਸਿੰਘ ਸਨ ਸਵਰਨ ਸਿੰਘ, ਪਿੰਡ ਬੀਰਮੀ, ਜ਼ਿਲ੍ਹਾ ਲੁਧਿਆਣਾ।
machine ਵਰਤ ਰਹੇ ਹੋ ਜੀ, ਕਿੰਨਾ ਚਿਰ ਹੋ ਗਿਆ ਜੀ?
ਸਾਨੂੰ ਜੀ ਪੰਜਵਾਂ ਸੀਜ਼ਨ ਆ ਇਹ ਵੱਡੀ machine ਦਾ। ਛੇ ਰੋ ਵਾਲੀ machine ਆ ਸਾਡੇ ਕੋਲੇ, ਵੱਡੀ ਤੇਰਾਂ ਲੱਖ ਹੁਣ ਬਵੰਜਾ ਦੀ ਆ, ਸੋ ਤੇਰਾਂ ਸਤਾਈ ਦੀ ਲਈ ਸੀਗੀ, ਜਿਹਦੇ ਤੇ ਸਾਨੂੰ ਪੰਜ ਲੱਖ ਰੁਪਏ ਸਬਸਿਡੀ ਆ ਗਈ ਸੀ।
ਬਵੰਜਾ ਹਜ਼ਾਰ ਹੁਣ ਬਵੰਜਾ ਦੀ ਸਤਾਈ ਦੀ ਲਈ
ਉਦੋਂ ਸਾਨੂੰ ਸਬਸਿਡੀ ਮਿਲ ਗਈ ਸੀ, ਦੂਜੇ ਸਾਲ ਮਿਲ ਗਈ ਸੀ।
ਇਹਨਾਂ ਨੂੰ ਸਬਸਿਡੀ ਆ ਗਈ ਹੈ
ਕਿੰਨੇ ਕਿੱਲੇ ਤੁਸੀਂ ਲਾਉਂਦੇ ਹੋ ਜੀ ਇਹ ਤੋਂ?
ਅਸੀਂ ਦੋ ਢਾਈ ਸੌ ਕਿੱਲਾ ਲਾਉਂਦੇ ਆ ਜੀ।
ਲੇਬਰ ਦਾ ਕਿੰਨਾ ਖਰਚਾ ਬਚ ਜਾਂਦਾ ਜੀ?
ਲੇਬਰ ਜੀ ਸਾਡਾ ਠੇਕਾ ਵਾ ਉਹਨਾਂ ਨਾਲ, ਪਨੀਰੀ ਬੀਜਣ ਦਾ ਕਾਗਜ਼ ਸਾਡਾ, ਬੀਜ ਸਾਡਾ, ਔਰ ਉਸ ਤੋਂ ਬਾਅਦ ਜਿਹੜਾ ਆਪਣਾ ਲੇਬਰ ਨੇ ਉਹਨੇ ਪਨੀਰੀ ਬੀਜਣੀ ਆ, ਉਹਨੇ ਕੱਟਣੀ ਆ, ਉਹਨੇ ਖੇਤ ਚਲ ਜਾਣੀ ਆ, ਉਹਨਾਂ ਨੇ machine ਚਲਾਉਣੀ ਆ। ਅਸੀਂ ਸਿਰਫ ਦੋ ਟਾਈਮ ਚਾਹ ਦੇਣੀ ਆ, ਸਾਢੇ ਅੱਠ ਸੌ ਰੁਪਈਆ ਦਿੰਦੇ ਹਾਂ ਅਸੀਂ।
ਤੇਲ ਤੇਲ ਵੀ ਉਹਨਾਂ ਤੇ ਹੀ
ਪਰ ਕਿੱਲੇ ਦਾ।
ਤੇ ਨਾ ਤੇਲ ਸਾਡਾ ਜੀ ਜਿੰਨਾ ਵੀ ਲੱਗ ਜੇ। ਅਸੀਂ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਕਿੱਲੇ ਵੀ ਦਿਹਾੜੀ ਦੇ ਲਾਏ ਆ ਜੀ ਇਹਨੇ।
ਸਮੇਂ ਦੀ ਬਚਤ ਹੁੰਦੀ ਹੈ।
ਬਹੁਤ ਜ਼ਿਆਦਾ ਬਚਤ ਆ ਜੀ। ਜਾਣੀ ਜੇ ਆਪਾਂ ਕੱਦੂ ਕਰਕੇ ਕੋਈ ਦੋ ਚਾਰ ਜ਼ਿਮੀਂਦਾਰ ਇਕੱਠੇ ਹੋਣ ਵੀ ਐ ਨਾਲ ਆ ਵੀ ਆਪਾਂ ਅੱਜ ਵੀਹ ਕਿੱਲੇ ਝੋਨਾ ਲਾਉਣਾ, ਤਾਂ ਆਪਾਂ ਬੜੇ ਆਰਾਮ ਨਾਲ ਉਹਨੂੰ ਟਿਕਾ ਕੇ ਵਧੀਆ। ਇੱਕ ਹੋਰ ਇਹਦਾ ਵਾ ਜਿਹੜਾ ਕੱਦੂ ਆਪਣਾ, ਉਹ ਤਿੰਨ ਚਾਰ ਦਿਨ ਪਹਿਲੋਂ ਕਰਕੇ ਆਪਾਂ ਨੂੰ ਦਵਾਈ ਪਾ ਦੇਣੀ ਚਾਹੀਦੀ ਆ। ਜਿੰਨਾ ਕੱਦੂ ਥੱਲਿਓਂ ਸੈੱਟ ਹੋ ਜਾਊਗਾ, ਉਹਨਾਂ ਝੋਨਾ ਜਿਹੜਾ ਜਿਹੜਾ ਤਾਜ਼ਾ ਕੱਦੂ ਆ, ਉਹ 'ਚ ਜਦੋਂ ਡਾਲ ਲਾਉਂਦੇ ਆ ਤੇ ਉਖੜ ਜਾਂਦਾ ਵਾ ਨਰਮਾਈ ਕਰਕੇ। ਜਿੰਨਾ ਕੱਦੂ ਕੈੜਾ ਥੱਲਿਓਂ ਹੋਊਗਾ, ਉਹਨਾਂ ਡਾਲ ਆ ਜਿਹੜਾ ਸਿੱਧਾ ਖੜਾ ਹੋਊਗਾ।
ਜਿਵੇਂ ਸਿੱਧੀ ਬਿਜਾਈ ਤੇ ਸਰਕਾਰ ਨੇ ਪੰਦਰਾਂ ਸੌ ਰੁਪਏ ਕਿਹਾ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹ ਵੀ ਠੀਕ ਆ ਤੇ ਉਹ ਤਜਰਬੇ ਦਾ, ਉਹ ਆਪਣੇ ਆਮ ਜ਼ਿਮੀਂਦਾਰਾਂ ਨੂੰ ਕਈਆਂ ਨੂੰ ਪਤਾ ਨਹੀਂ ਵੀ ਕਦੋਂ ਦਵਾਈ ਪਾਉਣੀ ਆ, ਕਦੋਂ ਉਹਦੀ ਬਿਜਾਈ ਕਰਨੀ ਆ, ਉਸ ਤੋਂ ਬਾਅਦ ਉਹ 'ਚ ਕੱਖ ਹੋ ਜਾਂਦੇ ਆ। ਇਹ ਤਾਂ ਇੱਕ ਚੀਜ਼ ਆ ਵੀ ਇਹ ਲਾਉਣ ਲਈ ਵਧੀਆ ਤੇ ਲੇਬਰ ਦੀ ਬਚਤ ਆ। ਬਾਕੀ ਦਾ ਜ਼ਿਮੀਂਦਾਰ ਨੇ ਕੱਦੂ ਵੀ ਉਸੇ ਤਰ੍ਹਾਂ ਕਰਨਾ, ਉਹਨਾਂ ਨੂੰ ਉਹ ਸਾਰਾ ਤਜਰਬਾ ਵਾ।
ਦੂਜੀ ਤਾਂ ਚੂਹਾ ਬਹੁਤ ਪੈਂਦਾ ਜੀ ਸਿੱਧੀ ਬਿਜਾਈ ਤੋਂ।
ਹਾਂ ਜੀ, ਉਹ ਅਸੀਂ ਤਾਂ ਕੋਈ ਪ੍ਰੈਕਟੀਕਲ ਕੀਤਾ ਨੀਗਾ।
ਕਈ ਏਰੀਆ 'ਚ ਸੁਣਿਆ ਵਾ।
ਕਈ ਏਰੀਆ 'ਚ ਹੈਗਾ ਵਾ ਜਿੱਥੇ ਸੁੱਕੀ ਚੀਜ਼ ਆ ਜੀ, ਉੱਥੇ ਚੂਹਾ ਤਾਂ ਪੈਣਾ ਹੀ ਆ।
ਕੀ ਅਪੀਲ ਕਰੋਗੇ ਕਿਸਾਨਾਂ ਨੂੰ?
ਅਪੀਲ ਤਾਂ ਜ਼ਿਮੀਂਦਾਰਾਂ ਨੂੰ ਇਹ ਹੈ ਜੀ ਵੀ ਆਪਾਂ ਨੂੰ ਬਚਤ ਲਈ ਦੇਖ ਕੇ ਜੇ ਕੋਈ ਵਧੀਆ ਗੁਣਕਾਰ ਜਾਂ ਗੁਣ ਹੋਵੇ ਤੇ ਆਪਾਂ ਨੂੰ ਪਤਾ ਹੋਵੇ, ਚੂਹਿਆਂ ਦੀ ਦਵਾਈ ਪਾ ਲਓ, ਸਿੱਧੀ ਬਿਜਾਈ ਕਰ ਲਓ, ਚਾਹੇ ਇਹ machine ਨਾ ਕਰ ਲਓ। ਇਹ machine ਦਾ ਤਾਂ ਸੌ ਪਰਸੈਂਟ ਰਿਜ਼ਲਟ ਆ ਜੀ, ਜੇ ਆਪਾਂ ਲੈਂਦੇ ਆ, ਜੇ ਚੀਜ਼ ਦਾ ਆਪਾਂ ਨੂੰ ਪਤਾ ਵਾ। ਜਿਹੜੀ ਸਿੱਧੀ ਬਿਜਾਈ ਆ, ਉਹਦੇ ਵਿੱਚ ਕਈ ਜ਼ਿਮੀਂਦਾਰ ਵੀਡੀਓ ਆਪਣੀ ਆਮ ਪਾ ਦਿੰਦੇ ਆ ਜੀ, ਸਾਡਾ ਇਸ ਤਰ੍ਹਾਂ ਨਹੀਂ ਹੋਇਆ, ਸਾਡਾ ਇਸ ਤਰ੍ਹਾਂ ਨਹੀਂ ਹੋਇਆ, ਉਹ ਵੱਖਰੋ ਵੱਖਰੇ।
ਕਰ ਲਈ ਰਹਿਣ।
ਇਹਦੇ 'ਚ ਕੋਈ ਇਹ ਨਹੀਂ ਕੰਪਲੇਂਟ ਹੋਊਗੀ ਵੀ ਝੋਨੇ ਦੀ ਵੀ ਜੇ ਕਿਸੇ ਨੇ machine ਨਾਲ ਝੋਨਾ ਲਾਇਆ ਵੀ ਉਹ ਕੱਲ੍ਹ ਨੂੰ ਜ਼ਿਮੀਂਦਾਰ ਉੱਠ ਕੇ ਕਿਤੇ ਵੀਡੀਓ ਪਾ ਦੂ ਵੀ ਜੀ ਮੇਰੇ ਝੋਨੇ 'ਚ ਆਹ ਕੁਛ ਹੋ ਗਿਆ, ਮੇਰੇ ਝੋਨੇ 'ਚ ਆਹ ਕੁਛ ਹੋ ਗਿਆ। ਇਹਦੇ ਵਿੱਚ ਉਹਨੂੰ ਬੈਨੀਫਿਟ ਹੀ ਮਿਲਣਾ ਜੀ।